ਉਹ ਅੱਜ ਸਹੀ ਮੈਨੇ ਤੇ ਅੱਜ ਯਾਰ ਦਿਲ ਖੁਸ਼ ਕਰਤਾ ਤੁਸੀਂ ਤੁਹਾਡੇ ਜੋਸ਼ ਨੂੰ ਦੇਖ ਕੇ ਤੁਹਾਡੇ ਕੱਠ ਨੂੰ ਦੇਖ ਕੇ ਮੈਂ ਕਹਿੰਦਾ ਜਿਹੜਾ ਨਵਾਂ ਚੁੱਲਾ ਦਲ ਬਣਿਆ ਹੈ ਤੁਹਾਨੂੰ ਪਤਾ ਨਵਾਂ ਚੁੱਲਾ ਦਲ ਜਿਹਨੂੰ ਮੁਫਤ ਗੈਸ ਮਿਲਦੀ ਆ ਸੈਂਟਰ ਤੋਂ ਏਜੰਸੀਆਂ ਤੋਂ ਅੱਗ ਲਾਉਣ ਵਾਸਤੇ ਪੰਜਾਬ ਨੂੰ ਆਹ ਜਿਹੜਾ ਨਵਾਂ ਚੁੱਲਾ ਦਲ ਹੈ ਜਿਹੜਾ ਨਾਲ ਉਥੇ ਚੁੱਲਾ ਲਈ ਬੈਠਾ ਤੇ ਗੈਸ ਤੁਸੀਂ ਦੇਖ ਲਓ ਇਹ ਕੋਈ ਪੰਡਾਲ ਹੈ ਆ ਆ ਜਾ ਕੇ ਤੁਹਾਡੀ ਦਾਣਾ ਮੰਡੀ ਚ ਇਹ ਕੋਈ ਪੰਡਾਲ ਹੈ ਉੱਥੇ ਹੀ ਆਮ ਆਦਮੀ ਪਾਰਟੀ ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਹੈ ਇੱਕੋ ਹੀ ਪੰਡਾਲ ਅੱਜ ਕੱਲ ਕਿਤੇ ਦੇਖਿਆ ਦੁਨੀਆ ਚ ਇਤਿਹਾਸ ਵਿੱਚ ਦੋ ਸਿਆਸੀ ਪਾਰਟੀਆਂ ਇੱਕੋ ਹੀ ਪੰਡਾਲ ਚ ਕੰਮ ਕਰਨ ਆ ਤੁਹਾਡੇ ਲੰਗੋ ਵਾਲਾ ਕਿਉਂਕਿ ਇਹ ਨਮਾਜ਼ ਚੁੱਲਾ ਬਣਾਇਆ ਇਹਨਾਂ ਨੇ ਤਾਂ ਕਾਲੀ ਦਲ ਨੂੰ ਖਤਮ ਕਰਨ ਵਾਸਤੇ ਤੁਹਾਡੀ ਪਾਰਟੀ ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ ਪਰ ਮੈਂ ਕਹਣਾ ਆ ਜਿੰਨੇ ਵੀ ਗਏ ਆ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹਣਾ ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ ਨਾ ਕਰਨ ਦਿੱਤਾ ਵੱਡੀ ਗੱਲ ਆ ਚਾਹੁੰਦੇ ਸੀ ਕਿ ਮੈਂ ਸਿਰ ਝੁਕਾਵਾਂ ਸੈਂਟਰ ਸਾਹਮਣੇ ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ ਸਾਨੂੰ ਰਾਜ ਸਭਾ ਬਣਾ ਦਿਓ ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ ਮੈਂ ਪਰਮਿੰਦਰ ਢੀਂਟਸਾ ਨੂੰ ਚੰਦੂ ਮਾਨਾ ਸਾਹਮਣੂ ਰਖਣਾ ਸਾਹਿਬ ਨੂੰ ਸਾਰਿਆਂ ਨੂੰ ਵੀ ਗੱਲ ਕਹੀ ਕਿ ਮੈਂ ਕਾਲੀ ਦਲ ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ ਮੈਂ ਪੰਜਾਬ ਦੇ ਖਿਲਾਫ ਕੋਈ ਵੀ ਕਦਮ ਹੋਏ ਮੈਂ ਉਹਦੇ ਸਾਹਮਣੇ ਗੁੱਡਾ ਨਹੀਂ ਟੇਕੂਗਾ ਕਾਲੀ ਦਲ ਦੀ ਪ੍ਰੈਸਟੀਜ ਮੇਰੇ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਪੰਜਾਬ ਦੀ ਪ੍ਰੈਸਟੀਜ ਸਭ ਤੋਂ ਇੰਪੋਰਟੈਂਟ ਹੈ ਮੈਂ ਕਿਤੇ ਕੰਪਰੋਮਾਈਜ਼ ਸਿਰ ਨਹੀਂ ਜਗਾਉਂਗਾ ਜਿਵੇਂ ਵੱਡੇ ਬਾਦਲ ਸਾਹਿਬ ਨੇ ਸੈਂਟਰ ਸਾਹਮਣੇ ਕਿਤੇ ਕੋਡੇ ਨੀਤੇ ਕੇ ਲੜਾਈ ਲੜੀ ਜੇ ਵੱਡੇ ਬਾਦਲ ਸਾਹਿਬ ਚਾਹੁੰਦੇ ਤੇ ਉਦੋਂ ਦੇ ਸੀਨੀਅਰ ਲੀਡਰਸ਼ਿਪ ਚ ਹੁੰਦੀ ਕੋਈ 16 ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ ਮੁੱਖ ਮੰਤਰੀ ਬਣ ਸਕਦੇ ਸੀ ਪਰ ਸਾਨੂੰ ਕਾਲੀ ਦਲ ਜਿਹੜੀ ਥੋਡੀ ਪਾਰਟੀ ਐ ਮੁੱਖ ਮੰਤਰੀ ਬਣਨ ਵਾਸਤੇ ਸਰਕਾਰ ਬਣਨ ਵਾਸਤੇ ਨਹੀਂ ਬਣਾਈ ਗਈ ਆ ਕੌਮ ਦੀ ਪੰਜਾਬ ਦੀ ਗਰੀਬ ਦੀ ਕਿਸਾਨ ਦੀ ਸਾਰੇ ਧਰਮਾਂ ਦੀ ਰੱਖਿਆ ਕਰਨ ਵਾਸਤੇ ਬਣਾਈ ਗਈ ਹੈ ਸਾਡੇ ਵਾਸਤੇ ਸਾਡੇ ਅਸੂਲ ਜਦੇ ਜ਼ਰੂਰੀ ਹੈ ਸਰਕਾਰਾਂ ਨਹੀਂ ਐਸ ਕਰਕੇ ਤੁਹਾਨੂੰ ਚਿੰਤਾ ਨਾ ਕਰਿਓ ਕਿਤੇ ਇਹਨਾਂ ਸਾਹਮਣੇ ਸਿਰ ਨਹੀਂ ਝੁਕੂਗਾ ਛਾਤੀ ਤਾਣ ਕੇ ਰਵਾਂਗੇ ਜੋ ਲੰਗ ਲੜਨੀ ਪਈ ਅੱਗੇ ਹੋ ਕੇ ਲੜੂੰਗਾ ਮੇਰੀ ਆਦਤ ਤੁਹਾਨੂੰ ਪਤਾ ਹੀ ਹੈ ਮੈਂ ਕਿਤੇ ਫੌਜਾਂ ਨੂੰ ਅੱਗੇ ਨਹੀਂ ਭੇਜਦਾ ਜਰਨਲ ਹੋਂ ਦੇ ਲਾ ਕੇ ਆਪ ਅੱਗੇ ਹੁੰਨਾ ਐ ਐਸ ਕਰਕੇ ਇਹ ਕੋਈ ਮਨ ਬਣਾ ਲਿਓ ਕਿ ਆ ਜਿਹੜਾ 1.5 ਸਾਲ ਹੈ ਹੁਣ ਜਿਵੇਂ ਮੈਂ ਨਹੀਂ ਘਰੇ ਟਿਕਣਾ ਤੁਸੀਂ ਨਾ ਟਿਕਿਓ ਜਦੋਂ ਵੀ ਕੋਈ ਸੰਦੇਸ਼ ਅਕਾਲੀ ਦਲ ਦਾ ਆਵੇ ਕੋਈ ਲੜਾਈ ਲਈ ਹੋਏ ਧਰਨਾ ਹੋਏ ਪ੍ਰੋਗਰਾਮ ਹੋਏ ਸਾਰੇ ਕੰਮ ਛੱਡ ਕੇ ਪੰਜਾਬ ਨੂੰ ਬਚਾਉਣ ਖਾਤਰ ਜੋ ਹੁਕਮ ਆਇਆ ਪਾ ਇਕੱਠੇ ਹੋ ਜਿਏ ਮੈਨੂੰ ਪੂਰਾ ਵਿਸ਼ਵਾਸ ਹੈ ਮੈਨੂੰ ਆ ਵੱਡੇ ਲੀਡਰਾਂ ਦੀ ਲੋੜ ਨਹੀਂ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ ਤੁਹਾਡੇ ਨੌਜਵਾਨਾਂ ਦੇ ਸਾਥ ਦੀ ਲੋੜ ਹੈ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਪਰਵਾਹ ਨਹੀਂ ਅਸੀਂ ਆਪਾਂ ਅਕਾਲੀ ਦਲ ਨੂੰ ਵਾਪਸ ਉਸ ਬਲੰਦੀਆਂ 'ਚ ਲੈ ਕੇ ਜਾਵਾਂਗੇ ਤੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲੈ ਕੇ ਆਵਾਂਗੇ ਤੇ ਤਕੀ ਲੈ ਕੇ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ